ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਜਸਵੀਰ ਸਿੱਧੂ ਤੇ ਆਪਣੇ ਨਾਲ ਅੱਜ ਅ, ਡਾਕਟਰ ਅਮਨਪ੍ਰੀਤ ਸਿੰਘ ਸੇਠੀ ਜੀ ਜੁੜੇ ਹੋਏ ਨੇ ਬਾਬਾ ਦੀਪ ਸਿੰਘ ਹਸਪੀਟਲ ਤਲਵੰਡੀ ਸਾਬੋ ਤੋਂ, ਤੇ ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਕਿ ਹਾਈ ਬਲੱਡ ਪ੍ਰੈਸ਼ਰ ਕੀ ਹੈ, ਕਿਵੇਂ ਰੋਕਿਆ ਜਾ ਸਕਦਾ। ਬਹੁਤ ਹੀ ਸਿੰਪਲੀ ਤਰੀਕੇ ਨਾਲ ਆਪਾਂ ਉਹਨਾਂ ਤੋਂ ਇਹ ਸਾਰੀ ਜਾਣਕਾਰੀ ਲਵਾਂਗੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਪਚਾਨਵੇਂ ਪਰਸੈਂਟ ਹਰ ਪਰਸਨ ਦਾ ਜਿਹੜਾ ਬਲੱਡ ਆ ਉਹ ਵੱਧਦਾ ਹੈਗਾ ਤੇ ਉਹਨੂੰ ਕਿਵੇਂ ਰੋਕਿਆ ਜਾ ਸਕਦਾ, ਇਹਦੇ ਲੱਛਣ, ਕਾਰਨ ਨੂੰ ਸਾਰਾ ਜਾਣਾਂਗੇ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਅਹ ਡਾਕਟਰ ਸਾਹਿਬ, ਇਹ ਜਿਹੜਾ ਹਾਈ ਬਲੱਡ ਪ੍ਰੈਸ਼ਰ ਹੈ, ਕੀ ਹੈ, ਕਿਉਂ ਵੱਧਦਾ ਹੈ, ਕੀ ਕਾਰਨ ਹੈ?
ਜਦੋਂ ਕਿ ਆਪਾਂ ਨੂੰ ਪਤਾ ਹੋਣਾ ਚਾਹੀਦਾ ਹੈ ਵੀ ਬਲੱਡ ਜਿਹੜਾ ਹੁੰਦਾ ਹੈ, ਫਲੋ ਵੱਧਦਾ ਹੈਗਾ ਸਰੀਰ ਦੇ ਵਿੱਚ, ਜਦੋਂ ਲਗਾਤਾਰ ਇਹ ਵਧਿਆ ਰਹਿੰਦਾ ਹੈਗਾ ਤਾਂ ਆਪਾਂ ਉਹਨੂੰ ਹਾਈਪਰਟੈਂਸ਼ਨ ਕਹਿ ਦਿੰਦੇ ਆ।
ਹਾਂਜੀ। ਜੀ।
ਜਦੋਂ ਇਹ ਘਟਿਆ ਘਟ ਜਾਂਦਾ ਹੈ ਤਾਂ ਆਪਾਂ ਉਹਨੂੰ ਹਾਈਪੋਟੈਂਸ਼ਨ ਕਹਿ ਦਿੰਦੇ ਆ।
ਜੀ।
ਇਹ ਜਾਣਨ ਤੋਂ ਪਹਿਲਾਂ ਆਪਾਂ ਨੂੰ ਪਤਾ ਹੋਣਾ ਚਾਹੀਦਾ ਹੈ ਵੀ ਨਾਰਮਲ ਬਲੱਡ ਪ੍ਰੈਸ਼ਰ ਕਿੰਨਾ ਹੁੰਦਾ ਹੈ।
ਹਾਂਜੀ।
ਆਪਣੇ ਪਹਿਲਾਂ ਜਿੱਦਾਂ ਲੋਕਾਂ ਦਾ ਰਹਿਣ ਦਾ ਲਾਈਫ ਸਟਾਈਲ ਸੀਗਾ ਤਾਂ ਉਦੋਂ ਇੱਕ ਸੌ ਵੀਹ ਬਟਾ ਅੱਸੀ M M mercury normal blood pressure ਗਿਣਿਆ ਜਾਂਦਾ ਸੀ।
ਜੀ।
ਜਿੱਦਾਂ ਜਿੱਦਾਂ ਆਪਣਾ ਲਾਈਫ ਸਟਾਈਲ ਚੇਂਜ ਹੁੰਦਾ ਗਿਆ ਤੇ ਹੁਣ W H O ਦੀਆਂ ਨਵੀਆਂ ਗਾਈਡਲਾਈਨਸ ਹੈਗੀਆਂ, ਉਹਦੇ ਵਿੱਚ ਇੱਕ ਸੌ ਚਾਲੀ ਬਾਈ ਨੱਬੇ M M mercury ਨੂੰ ਨਾਰਮਲ ਬਲੱਡ ਪ੍ਰੈਸ਼ਰ ਗਿਣਿਆ ਜਾਂਦਾ ਹੈ।
ਜੀ।
ਜਦੋਂ ਇਹ ਇਸ ਦੇ ਲੈਵਲ ਤੋਂ ਵੱਧ ਜਾਂਦਾ ਹੈ ਤਾਂ ਲਗਾਤਾਰ ਵਧਿਆ ਰਹਿੰਦਾ ਹੈ ਤਾਂ ਆਪਾਂ ਉਹਨੂੰ ਹਾਈਪਰਟੈਂਸ਼ਨ ਕਹਿ ਦਿੰਦੇ ਹਾਂ।
ਠੀਕ ਹੈ।
ਹਾਈਪਰਟੈਂਸ਼ਨ ਦੀਆਂ ਅੱਗੇ ਦੋ ਸਟੇਜਿਸ ਹੁੰਦੀਆਂ, ਪ੍ਰੀ ਹਾਈਪਰਟੈਂਸ਼ਨ ਸਟੇਜ ਇੱਕ ਤੇ ਸਟੇਜ ਦੋ ਹਾਈਪਰਟੈਂਸ਼ਨ।
ਹਾਂਜੀ। ਜੀ।
ਜਿਹੜੀਆਂ ਸਟੇਜਿੰਗ ਹੁੰਦੀਆਂ ਉਹ ਆਪਾਂ ਨੂੰ ਤਾਂ ਜ਼ਰੂਰੀ ਹੁੰਦੀਆਂ ਕਿਉਂਕਿ ਆਪਾਂ ਜਦੋਂ ਕਿਸੇ ਵੀ ਮਰੀਜ਼ ਨੂੰ ਕੋਈ ਟ੍ਰੀਟਮੈਂਟ ਪਾਉਣਾ ਹੈ ਤਾਂ ਆਪਾਂ ਨੂੰ ਪਤਾ ਹੋਣਾ ਚਾਹੀਦਾ ਹੈ ਵੀ ਉਹ ਪ੍ਰੀ ਹਾਈਪਰਟੈਂਸ਼ਨ ਦੀ ਸਟੇਜ ਹੈ, ਤਾਂ ਆਪਾਂ ਉਹਨੂੰ ਸਮਝਾ ਸਕਦੇ ਹਾਂ ਵੀ ਤੁਸੀਂ ਬਲੱਡ ਪ੍ਰੈਸ਼ਰ ਤੁਹਾਡਾ ਵਧਣਾ ਸ਼ੁਰੂ ਹੋ ਗਿਆ।
ਹਾਂਜੀ। ਹਾਂਜੀ।
ਜੇ ਜੇ ਸਟੇਜ ਇੱਕ ਦੇ ਵਿੱਚ ਪਹੁੰਚ ਗਿਆ ਤਾਂ ਆਪਾਂ ਉਹਨੂੰ ਕੋਈ ਵੀ ਲਾਈਫ ਸਟਾਈਲ ਚੇਂਜ ਕਰਕੇ ਵੀ ਠੀਕ ਕਰ ਸਕਦੇ ਹਾਂ।
ਜੀ, ਜੀ।
ਜਦੋਂ ਉਹ ਸਟੇਜ ਦੋ ਦੇ ਵਿੱਚ ਪਹੁੰਚ ਗਿਆ ਤਾਂ ਆਪਾਂ ਨੂੰ ਮੈਡੀਸਨ ਲਾਉਣੀ ਪੈਂਦੀ ਹੈ।
ਜੀ। ਅੱਛਾ ਡਾਕਟਰ ਸਾਹਿਬ, ਇੱਕ ਮਾਫੀ ਚਾਹੁੰਦਾ, ਤੁਹਾਡੀ ਗੱਲ ਰੋਕ ਰਿਹਾ ਹੈਗਾ। ਇਹ ਜਦੋਂ ਹਾਈ ਬਲੱਡ ਪ੍ਰੈਸ਼ਰ ਹੈ, ਕਈ ਵਾਰ ਪੇਸ਼ੈਂਟ ਨੂੰ ਘਬਰਾਹਟ ਆਉਂਦੀ ਹੈ, ਅਜੀਬ ਅਜੀਬ ਸਾ ਲੱਗਦਾ ਹੈਗਾ, ਤੇ ਉਹ ਕਿਵੇਂ, ਕਿਹੜੇ ਤਰੀਕੇ ਨਾਲ ਉਹਨੂੰ ਪਤਾ ਲੱਗੇ ਵੀ ਮੇਰਾ ਹਾਈ ਬਲੱਡ ਪ੍ਰੈਸ਼ਰ ਵੱਧਦਾ ਹੈਗਾ ਤੇ ਕੀ ਟ੍ਰੀਟਮੈਂਟ ਉਹਦੀ ਹੋਣੀ ਚਾਹੀਦੀ ਹੈ?
ਹਰ ਇੱਕ ਮਰੀਜ਼ ਦੇ ਵਿੱਚ ਆਪੋ ਆਪਣੇ ਲੱਛਣ ਅੱਡੋ ਅੱਡੀ ਹੁੰਦੇ ਆ। ਕੋਈ ਵੀ ਬਿਮਾਰੀ ਹੋਣ ਦੇ ਹਰ ਇੱਕ ਦੇ ਵਿੱਚ ਸਾਰੇ ਲੱਛਣ ਨਹੀਂ ਪਾਏ ਜਾਂਦੇ।
ਜੀ।
ਮੇਨ ਇਹਦੇ ਵਿੱਚ ਹੁੰਦਾ ਹੈ ਆਪਣੀ ਧੌਣ ਹੈ, ਧੌਣ ਕਈਆਂ ਦੇ ਅਕੜਾਪਨ ਹੋਣ ਲੱਗ ਜਾਂਦਾ ਹੈ, ਆਪਾਂ ਕਹਿੰਦੇ ਹਾਂ ਨੈਕ ਸਟਿਫਨੈਸ ਹੋਣ ਲੱਗ ਜਾਂਦੀ ਹੈ, ਸਿਰ ਦਰਦ ਹੋਣ ਲੱਗ ਜਾਂਦਾ ਹੈ।
ਹਾਂਜੀ। ਜੀ।
ਕਈ ਵਾਰੀ ਜਦੋਂ ਬਲੱਡ ਪ੍ਰੈਸ਼ਰ ਬਹੁਤ ਜ਼ਿਆਦਾ ਵੱਧਦਾ ਹੈ, ਨੱਕ ਦੇ ਵਿੱਚੋਂ ਖੂਨ ਆਉਣ ਲੱਗ ਜਾਂਦਾ ਹੈਗਾ, ਅੱਖਾਂ ਦੇ ਕੋਲੇ ਧੁੰਦਲਾਪਣ ਆਉਣਾ, ਜੀ ਕੱਚਾ ਹੋਣਾ, ਇਹ ਆਮ ਜਿਹੇ ਲੱਛਣ ਨੇ।
ਜੀ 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 ਜੀ
ਜਦੋਂ ਕਿਸੇ ਨੂੰ ਵੀ ਹੋਵੇ ਐਦਾਂ ਦੇ ਲੱਛਣ ਤਾਂ ਉਹਨੂੰ ਆਪਣਾ ਬਲੱਡ ਪ੍ਰੈਸ਼ਰ ਜ਼ਰੂਰ ਚੈੱਕ ਕਰਵਾ ਲੈਣਾ ਚਾਹੀਦਾ ਹੈ।
ਹਾਂਜੀ। ਡਾਕਟਰ ਸਾਹਿਬ, ਫਿਰ ਅਹ, ਇਹਦੇ ਵਿੱਚ ਵੀ ਪੇਸ਼ੈਂਟ ਕਾਫੀ ਘਬਰਾਹਟ ਕਰਦਾ ਹੈ ਵੀ ਮੈਂ ਬਲੱਡ ਪ੍ਰੈਸ਼ਰ ਖਨੀ ਠੀਕ ਹੋਊ ਕਿ ਨਾ, ਇਹਨੂੰ ਰੋਕਿਆ ਕਿਵੇਂ ਜਾ ਸਕਦਾ, ਕਿਹੜੇ ਕਿਹੜੇ ਤਰੀਕੇ ਹੈ?
ਇਹ ਉਹ ਇਹਦੇ ਦੋ ਕਾਰਨ ਹੁੰਦੇ ਆ ਬਲੱਡ ਪ੍ਰੈਸ਼ਰ ਦੇ ਮੇਨ, ਪ੍ਰਾਇਮਰੀ ਕਾਜ਼ ਤੇ ਸੈਕੰਡਰੀ ਕਾਜ਼।
ਜੀ।
ਪ੍ਰਾਇਮਰੀ ਕਾਜ਼ ਦੇ ਵਿੱਚ ਆਉਂਦਾ ਹੈਗਾ, ਉਹਦੇ ਵਿੱਚ ਕਿਸੇ ਪੇਸ਼ੈਂਟ ਨੂੰ ਕੋਈ ਬਿਮਾਰੀ ਨਹੀਂ ਹੁੰਦੀ।
ਹਾਂਜੀ।
ਕਈ ਵਾਰੀ ਆਪਣੇ ਸਰੀਰਕ ਸਾਈਕੈਟ੍ਰਿਕ ਜਿਹਦਾ ਪ੍ਰੋਬਲਮ ਹੈ, ਕਿਸੇ ਨੂੰ ਕੋਈ ਮੂਡ ਆਲਟਰ ਹੈ, ਟੈਨਸ਼ਨ ਹੈ, ਡਿਪਰੈਸ਼ਨ ਹੈ, ਨੀਂਦ ਨਾ ਆਉਣਾ, ਠੀਕ ਹੈ, ਕਈਆਂ ਦੇ ਜੇ ਮਾਤਾ ਪਿਤਾ ਨੂੰ ਬਲੱਡ ਪ੍ਰੈਸ਼ਰ ਹੈਗਾ ਤਾਂ ਬੱਚਿਆਂ ਨੂੰ ਬਲੱਡ ਪ੍ਰੈਸ਼ਰ ਹੋ ਜਾਂਦਾ, ਇਹ ਪ੍ਰਾਇਮਰੀ ਕਾਜ਼ ਹੁੰਦੀ ਹੈ।
ਯੈਸ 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 ਹਾਂਜੀ। ਜੀ। ਹੂੰ
ਤੇ ਇੱਕ ਸੈਕੰਡਰੀ ਕਾਜ਼ ਹੁੰਦਾ ਹੈ। ਸੈਕੰਡਰੀ ਦੇ ਵਿੱਚ ਜੇ ਕਿਸੇ ਨੂੰ ਕੋਈ ਪੁਰਾਣੀ ਬਿਮਾਰੀ ਚੱਲਦੀ ਪਈ ਹੈ, ਜਿੱਦਾਂ ਕਿ ਕਿਸੇ ਦੇ ਗੁਰਦਿਆਂ ਦੀ ਕੋਈ ਤਕਲੀਫ ਹੈ, ਕ੍ਰੋਨਿਕ ਕਿਡਨੀ ਡਿਜ਼ੀਜ਼ ਹੈ, ਕਿਸੇ ਨੂੰ ਕੋਈ ਥਾਇਰਾਇਡ ਹੈਗਾ ਹੈਗਾ ਕੋਈ ਕ੍ਰੋਨਿਕ ਪ੍ਰੋਬਲਮ ਹੈਗੀ ਹੈ, ਜਿੱਦਾਂ ਕਿ ਸ਼ੂਗਰ ਹੈਗੀ ਹੈ, ਇਹ ਵੀ ਇੱਕ ਕਾਰਨ ਹੈਗਾ।
ਯੈਸ ਹਾਂਜੀ
ਇਹਨਾਂ ਕਰਕੇ ਜੇ ਬਲੱਡ ਪ੍ਰੈਸ਼ਰ ਹੁੰਦਾ ਹੈ।
ਹੂੰ।
ਹੁਣ ਆਪਾਂ ਗੱਲ ਕਰੀਏ ਪ੍ਰਾਇਮਰੀ ਕਾਜ਼ ਦੀ, ਜੇ ਕਿਸੇ ਨੂੰ ਕੋਈ ਪ੍ਰਾਇਮਰੀ ਕਾਜ਼ ਹੈ, ਕਿਸੇ ਨੂੰ ਓਬੇਸਿਟੀ ਹੈ, ਮੋਟਾਪੇ ਕਰਕੇ ਬਲੱਡ ਪ੍ਰੈਸ਼ਰ ਹੈ, ਤਾਂ ਆਪਾਂ ਮੋਟਾਪੇ ਨੂੰ ਕੰਟਰੋਲ ਕਰਨ ਲਈ ਐਕਸਰਸਾਈਜ਼ ਲਈ ਐਡਵਾਈਜ਼ ਕਰ ਸਕਦੇ ਹਾਂ।
ਹਾਂਜੀ ਬਿਲਕੁਲ।
ਹਫਤੇ ਦੇ ਵਿੱਚ ਚਾਰ ਤੋਂ ਪੰਜ ਦਿਨ ਸੈਰ ਕਰਨੀ ਚਾਹੀਦੀ ਹੈ ਤੇ ਘੱਟੋ ਘੱਟ ਅੱਧਾ ਘੰਟਾ ਸੈਰ ਕਰਨੀ ਚਾਹੀਦੀ ਹੈ। ਉਹਦੇ ਨਾਲ ਬਲੱਡ ਪ੍ਰੈਸ਼ਰ ਹੋਣ ਦੇ ਕਾਰਨ ਬਹੁਤ ਘੱਟ ਜਾਂਦੇ ਆ।
ਹਾਂਜੀ।
ਜੇ ਆਪਾਂ ਜੰਕ ਫੂਡ ਖਾਣਾ ਬੰਦ ਕਰ ਦਈਏ, ਕਿਉਂਕਿ ਅੱਜ ਕੱਲ੍ਹ ਉਹਨਾਂ ਦੇ ਵਿੱਚ ਜ਼ਿਆਦਾਤਰ ਪਾਊਡਰ ਯੂਜ਼ ਹੁੰਦੀ ਹੈ, ਜਿਹੜੇ ਪਾਊਡਰ ਹੈ ਇਹਨਾਂ ਦੇ ਨਾਲ ਕੈਮੀਕਲਸ ਹੁੰਦੇ ਆ, ਇਹਨਾਂ ਨਾਲ ਵੀ ਬਲੱਡ ਪ੍ਰੈਸ਼ਰ ਵੱਧਦਾ ਹੈ।
ਹੂੰ। ਯੈਸ Powder ਹਾਂਜੀ ਹਾਂਜੀ
ਖਾਣੇ ਦੇ ਵਿੱਚ ਆਪਾਂ ਨੂੰ ਨਮਕ ਘਟਾ ਦੇਣਾ ਚਾਹੀਦਾ ਹੈ।
ਹਾਂਜੀ
ਠੀਕ ਹੈ, ਤੇ ਜੇ ਆਪਾਂ ਨਮਕ ਯੂਜ਼ ਵੀ ਕਰਨਾ ਤਾਂ ਆਪਾਂ ਨੂੰ ਸੇਂਦਾ ਨਮਕ ਯੂਜ਼ ਕਰਨਾ ਚਾਹੀਦਾ ਹੈ।
ਹਾਂਜੀ
ਠੀਕ ਹੈ, ਤੇ ਬਾਕੀ ਫਰੂਟਸ ਖਾਣੇ ਚਾਹੀਦੇ ਆ, ਆਪਾਂ ਲੋਕੀ ਫਰੂਟਸ ਘੱਟ ਖਾਂਦੇ ਆ, ਹਰੀਆਂ ਸਬਜ਼ੀਆਂ ਦਾ ਸੇਵਨ ਕਰਨਾ ਚਾਹੀਦਾ ਹੈ।
ਇਹ ਕਾਰਨ ਤੇ- ਹਾਂਜੀ, ਜੀ, Yes. ਹਾਂਜੀ।
ਜੇ ਕਿਸੇ ਨੂੰ ਕੋਈ ਸੈਕੰਡਰੀ ਕਾਜ਼ ਕਰਕੇ ਬਲੱਡ ਪ੍ਰੈਸ਼ਰ ਹੈ ਤਾਂ ਉਹਨੂੰ ਸੈਕੰਡਰੀ ਕਾਜ਼ ਨੂੰ ਆਪਾਂ ਜੇ ਟਰੀਟ ਕਰਾਂਗੇ, ਕੋਈ ਗੁਰਦਿਆਂ ਦੀ ਤਕਲੀਫ ਹੈ, ਉਹਨੂੰ ਆਪਾਂ ਕੰਟਰੋਲ 'ਚ ਕਰਕੇ ਰੱਖਾਂਗੇ ਤਾਂ ਆਪਣਾ ਬਲੱਡ ਪ੍ਰੈਸ਼ਰ ਨਹੀਂ ਹੋਏਗਾ,
ਜੀ। ਠੀਕ ਰਹੂਗਾ, ਨਹੀਂ ਹੋਏਗਾ। ਅੱਛਾ ਡਾਕਟਰ ਸਾਹਿਬ, ਇਹਨੂੰ ਵੀ ਅ, ਸਿਰਫ ਕੰਟਰੋਲ ਕੀਤਾ ਜਾ ਸਕਦਾ ਹੈ? ਕਈ ਪੇਸ਼ੈਂਟਾਂ ਨਾਲ ਜਦੋਂ ਗੱਲਬਾਤ ਹੁੰਦੀ ਹੈ ਤਾਂ ਉਹ ਡਰਦੇ ਹੈ ਵੀ ਜਿੰਨਾ ਚਿਰ ਟਰੀਟ ਕੀਤਾ ਜਾਂਦਾ ਹੈ, ਦਵਾਈ ਲਈ ਜਾਂਦੀ ਹੈ, ਓਨਾ ਚਿਰ ਅਸੀਂ ਠੀਕ ਰਹਿੰਦੇ ਹਾਂ, ਬ- ਬ- ਦੁਬਾਰਾ ਫੇਰ ਕਾਫੀ ਟਾਈਮ ਬਾਅਦ ਬਲੱਡ ਹੈ ਜਿਹੜਾ ਉਹ ਫੇਰ ਵਧਣ ਲੱਗ ਜਾਂਦਾ ਬਲੱਡ ਪ੍ਰੈਸ਼ਰ ਹੈ। ਪੱਕੇ ਤੌਰ ਤੇ ਰੋਕਿਆ ਜਾ ਸਕਦਾ ਹੈ ਜਾਂ ਸਿਰਫ ਕੰਟਰੋਲ ਹੀ ਕੀਤਾ ਜਾ ਸਕਦਾ ਹੈ?
ਇਹਦੇ ਵਿੱਚ ਦੋ ਚੀਜ਼ਾਂ ਹੈਗੀਆਂ। ਜੇ ਤਾਂ ਆਪਾਂ ਨੂੰ ਕੋਈ ਬਲੱਡ ਪ੍ਰੈਸ਼ਰ ਦੇ ਆਪਾਂ ਨੂੰ ਰਿਸਕ ਫੈਕਟਰ ਪਤਾ ਲੱਗ ਗਏ ਉਹਦੇ ਵੀ ਮੋਟਾਪੇ ਕਰਕੇ ਹੈ, ਖਾਣ ਪੀਣ ਕਰਕੇ ਹੈ, ਕੋਈ ਸ਼ਰਾਬ ਦਾ ਸੇਵਨ ਜ਼ਿਆਦਾ ਕਰਦਾ ਹੈ ਜਾਂ ਕੋਈ ਸਮੋਕਿੰਗ ਕਰਦਾ ਹੈ, ਜੇ ਆਪਾਂ ਉਹਨਾਂ ਚੀਜ਼ਾਂ ਤੇ ਕੰਟਰੋਲ ਕਰ ਲਾਂਗੇ ਤਾਂ ਇਹ ਪਰਮਾਨੈਂਟ ਠੀਕ ਹੋ ਜਾਊਗਾ।
ਜੀ। ਹਾਂਜੀ
ਜੇਕਰ ਕੋਈ ਕਿਸੇ ਨੂੰ ਸੈਕੰਡਰੀ ਕਾਜ਼ ਕਰਕੇ ਹੈ, ਕਿਸੇ ਨੂੰ ਕੋਈ ਬਿਮਾਰੀ ਕਰਕੇ, ਕਿਸੇ ਨੂੰ ਗੁਰਦਿਆਂ ਦੀ ਤਕਲੀਫ ਹੈ, ਕੋਈ ਸ਼ੂਗਰ ਕਰਕੇ ਹੈ, ਕੋਈ ਥਾਇਰਾਇਡ ਕਰਕੇ ਹੈ, ਜੇ ਆਪਾਂ ਪ੍ਰੋਪਰ ਉਹ ਬਿਮਾਰੀ ਦੇ ਨਾਲ ਨਾਲ ਬਲੱਡ ਪ੍ਰੈਸ਼ਰ ਨੂੰ ਚੈੱਕ ਕਰਾਉਂਦੇ ਰਵਾਂਗੇ ਤਾਂ ਆਪਾਂ ਬਲੱਡ ਪ੍ਰੈਸ਼ਰ ਜੇ ਹੋਣਾ ਵੀ ਹੈ ਨਾ ਤਾਂ ਆਪਾਂ ਉਹਨੂੰ ਡਿਲੇ ਕਰ ਸਕਦੇ ਹਾਂ।
ਠੀਕ ਹੈ, ਡਿਲੇ ਕਰ ਸਕਦੇ।
ਹਾਂ।
ਹਾਂਜੀ।
ਉਹਨਾਂ ਦੇ ਵਿੱਚ ਆਪਾਂ ਉਹਨੂੰ ਬਿਲਕੁਲ ਪ੍ਰੀਵੈਂਟ ਨਹੀਂ ਕਰ ਸਕਦੇ, ਮਗਰ ਬਾਕੀ ਚੀਜ਼ਾਂ ਦੇ ਵਿੱਚ ਆਪਾਂ ਉਹਨੂੰ ਕਿਉਰ ਕਰ ਸਕਦੇ ਹਾਂ।
ਜੀ। ਡਾਕਟਰ ਸਾਹਿਬ, ਜਿਹੜੇ ਅ, ਸਾਡੇ ਅ, ਮਤਲਬ ਮੈਂ ਕਹਿੰਦਾ ਕਿ ਪਚਾਨਵੇਂ ਪਰਸੈਂਟ ਆਪਾਂ ਦੁਬਾਰਾ ਗੱਲ ਕਰਦੇ ਹਾਂ ਕਿ ਹਾਈ ਬਲੱਡ ਪ੍ਰੈਸ਼ਰ ਹੈਗਾ ਸਾਰਿਆਂ ਨੂੰ, ਤਾਂ ਅ, ਤੁਹਾਡੇ ਵੱਲੋਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਕੀ ਸੁਜੈਸ਼ਨ, ਕੀ ਸਲਾਹ ਦੇਣਾ ਚਾਹੋਗੇ ਕਿ ਇਹ ਜਿਹੜਾ ਮਤਲਬ ਲੋਕ ਇਸ ਚੀਜ਼ ਤੋਂ ਰਾਹਤ ਪ੍ਰਦਾਨ ਕਰਨ, ਬਲੱਡ ਹਾਈ ਬਲੱਡ ਪ੍ਰੈਸ਼ਰ ਤੋਂ ਬਚੇ ਰਹਿਣ?
ਮੈਂ ਇਹਦੇ ਵਿੱਚ ਆਹੀ ਕਹਿਣਾ ਚਾਹੂੰਗਾ ਕਿ ਆਪਾਂ ਨੂੰ ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਜੀਭ ਦਾ ਸਵਾਦ ਤਿਆਗਣਾ ਪਊਗਾ, ਕਿਉਂਕਿ ਆਪਾਂ ਜੀਭ ਦੇ ਸਵਾਦ ਲਈ ਨਮਕ ਵਾਲੀਆਂ ਚੀਜ਼ਾਂ, ਤਲੀਆਂ ਚੀਜ਼ਾਂ, ਫਰਾਈਡ ਉਹ ਜ਼ਿਆਦਾ ਖਾਣ ਲੱਗ ਪਏ।
ਹਾਂਜੀ, ਬਿਲਕੁਲ। ਹਾਂਜੀ
ਜੇ ਆਪਾਂ ਪ੍ਰੋਸੈਸਡ ਫੂਡ ਨੂੰ ਘਟਾ ਦਾਂਗੇ, ਤਾਂ ਆਪਣਾ ਲਾਈਫ ਸਟਾਈਲ ਵੀ ਆਪਾਂ ਚੇਂਜ ਕਰੀਏ, ਆਪਾਂ ਡੇਲੀ ਆਪਣੀ ਜੀਵਨ ਸ਼ੈਲੀ ਦੇ ਵਿੱਚ ਐਕਸਰਸਾਈਜ਼ ਕਿਸੇ ਵੀ ਫਾਰਮ ਦੇ ਵਿੱਚ, ਕਿਉਂਕਿ ਇਕੱਲੀ ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਕਹੀਏ ਕਿ ਇਕੱਲਾ ਵਾਕ ਹੀ ਕਰਨਾ, ਕੋਈ Gym ਕਰਦਾ ਹੈ, ਕੋਈ Swimming ਕਰਦਾ ਹੈ, ਠੀਕ ਹੈ, ਕੋਈ ਸਾਈਕਲਿੰਗ ਕਰਦਾ ਹੈ, ਉਹਦੇ ਨਾਲ ਵੀ ਬਹੁਤ ਫਰਕ ਪੈਂਦਾ।
ਹਾਂਜੀ। ਹਾਂਜੀ ਹਾਂਜੀ Yes. Cycle. ਸਾਈਕਲਿੰਗ ਕਰਦੇ,
ਜੇ ਆਪਾਂ ਇਹ ਚੀਜ਼ਾਂ ਆਪਣੀ ਜੀਵਨ ਸ਼ੈਲੀ ਦੇ ਵਿੱਚ ਅਪਣਾ ਲਈਏ ਤਾਂ ਆਪਾਂ ਇਹਨਾਂ ਬਿਮਾਰੀਆਂ ਤੋਂ ਦੂਰ ਰਹਿ ਸਕਦੇ ਹਾਂ।
ਯੋਗ ਨਾਲ ਵੀ ਕਾਫੀ ਫਰਕ ਪੈਂਦਾ ਹੋਣਾ?
ਯੋਗਾ ਨਾਲ ਵੀ ਬਹੁਤ ਫਰਕ ਪੈਂਦਾ।
ਬਹੁਤ ਫਰਕ ਪੈਂਦਾ ਹੈ, ਪ੍ਰਾਣਾਯਾਮ ਨਾਲ। ਸੋ ਡਾਕਟਰ ਸਾਹਿਬ, ਕੋਈ ਹੋਰ ਗੱਲ ਰਹਿ ਗਈ ਹੋਵੇ ਤਾਂ ਸਾਡੇ ਤੁਸੀਂ ਜਿਹੜੇ ਸਰੋਤਿਆਂ ਨਾਲ ਸ਼ੇਅਰ ਕਰ
ਕਿਉਂਕਿ ਜੇ ਆਏ ਹੈਗਾ ਕਿ ਆਪਾਂ ਜੇ ਬਲੱਡ ਪ੍ਰੈਸ਼ਰ ਜ਼ਿਆਦਾ ਲੰਬਾ ਸਮੇਂ ਤੱਕ ਵਧਿਆ ਰਹਿੰਦਾ ਹੈ ਤਾਂ ਉਹਦੇ ਵੀ ਕੰਪਲਿਕੇਸ਼ਨਸ ਜ਼ਿਆਦਾ ਹੋ ਜਾਂਦੀਆਂ।
ਹਾਂਜੀ
ਜਿੱਦਾਂ ਕਿ ਆਪਾਂ ਦੇਖਦੇ ਹਾਂ ਕਿਸੇ ਨੂੰ ਅਧਰੰਗ ਹੋ ਗਿਆ, ਪੈਰਾਲਾਈਜ਼ ਹੋ ਗਿਆ, ਉਹ ਜ਼ਿਆਦਾ ਬਲੱਡ ਪ੍ਰੈਸ਼ਰ ਵਧੇ ਹੋਣ ਨਾਲ ਹੋ ਜਾਂਦਾ ਹੈ, ਠੀਕ ਹੈ।
ਹਾਂਜੀ। ਹਾਂਜੀ। ਜੀ।
ਉਸ ਤੋਂ ਬਾਅਦ ਹੈਗਾ ਹੈਗਾ ਹਾਰਟ ਦੀ ਪ੍ਰੋਬਲਮ।